ਇਹੀ ਚੇਤੇ ਕਰਾਉਣਾ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਵੀ ਤੂੰ ਤਾਂ ਵਾਅਦੇ ਕਰਕੇ ਆਇਆ ਸੀ ਅੱਠੇ ਪਹਿਰ ਦੇ, ਹੁਣ ਝਾਤੀ ਮਾਰ ਕੇ ਦੇਖ ਆਪਣੇ ਮਨ 'ਚ ਕਿੰਨਾ ਕੁ ਕਰਦਾ। ਰੱਬ ਕਹਿੰਦਾ ਤੂੰ ਅੱਠੇ ਪਹਿਰ ਦੀ ਗੱਲ ਛੱਡ, 24 ਘੰਟਿਆਂ 'ਚੋਂ 2.5 ਘੰਟੇ ਹੀ ਕੱਢ ਲਿਆ ਕਰ, ਦਸਵੰਧ ਹੀ ਕੱਢ ਲਿਆ ਕਰ। ਅੱਜ ਥੋੜ੍ਹਾ ਜਿਹਾ ਚਿਰ ਖੜਕਾ ਹੋਰ ਹੋਏਗਾ, ਆਪਾਂ ਭੋਗ ਪਾ ਦੇਣਾ, ਫਿਰ ਖੜਕਾ ਕਰੀ ਜਾਇਓ। ਇਹ ਤਾਂ ਚੱਲਦਾ ਰਹਿਣਾ ਕੰਮ, ਇਹ ਤਾਂ ਟਾਈਮ ਦਾ ਹੈ, ਟਾਈਮ ਤੋਂ ਉੱਤੇ ਨਹੀਂ ਜਾਣਾ ਹੈ। 12 ਨਹੀਂ ਵੱਜਣੇ ਇੱਥੇ। 10 ਵਜੇ ਦਾ ਸਮਾਂ ਤੇ 10 ਵਜੇ ਹੀ ਪੈ ਜਾਣਾ ਸੀ ਭੋਗ। ਇਹ ਨਹੀਂ ਵੀ 10 ਵਜੇ ਦਾ ਸਮਾਂ ਦੇ ਕੇ ਤੁਹਾਨੂੰ 2 ਵਜਾ ਦਾਂਗੇ ਇੱਥੇ। ਰਾੜਾ ਸਾਹਿਬ ਦੀ ਮਰਜ਼ਾਦਾ ਹੈ, ਜਿਹੜਾ ਸਮਾਂ ਦਿੱਤਾ ਹੈ, ਉਸੇ ਸਮੇਂ ਦੇ ਵਿੱਚ ਸਮਾਪਤੀ ਹੋ ਜਾਣੀ ਹੈ। ਭਾਵੇਂ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਹੋਵੇ, ਭਾਵੇਂ ਦੋ ਜਣੇ ਹੋਣ। ਮਹਾਂਪੁਰਸ਼ਾਂ ਨੇ 54 ਸਾਲ ਕੀਰਤਨ ਕੀਤਾ ਰਾੜਾ ਸਾਹਿਬ ਵਾਲਿਆਂ ਨੇ, ਤੇ 1.5 ਘੰਟਾ ਕੀਰਤਨ ਕਰਦੇ ਸੀ ਆਪ। ਪਹਿਲਾਂ ਜਥੇ ਵਾਲੇ ਸਿੰਘ ਕਰਦੇ ਸੀ, ਤੇ ਜਿੰਨੀ ਮਰਜ਼ੀ ਸੰਗਤ ਹੋਏ ਤਾਂ ਵੀ 1.5 ਘੰਟਾ ਹੀ, ਤੇ ਜੇ ਦੋ ਚਾਰ ਹੁੰਦੇ ਤਾਂ ਵੀ ਸਮਾਂ ਓਨਾ ਹੀ ਲਾਉਂਦੇ ਸੀ। ਉਹਨਾਂ ਨੂੰ ਕਿਸੇ ਨੇ ਪੁੱਛਿਆ, ਤੁਸੀਂ ਸੰਗਤ ਨੂੰ ਸੁਣਾਉਂਦੇ ਹੋ? ਕਹਿੰਦੇ ਨਹੀਂ, ਸੰਗਤ ਤਾਂ ਲਾਹਾ ਲੈ ਸਕਦੀ ਹੈ ਜਿਹੜਾ ਆ ਕੇ ਸੁਣੇਗਾ। ਮੈਂ ਤਾਂ ਜਦੋਂ ਗੁਰੂ ਦੀ ਹਜ਼ੂਰੀ 'ਚ ਬੈਠਦਾ ਨਾ, ਮੈਂ ਆਪਣੇ ਮਨ ਨੂੰ ਸਮਝਾਉਂਦਾ, ਕੋਈ ਹੋਰ ਵੀ ਸੁਣ ਲੇਗਾ, ਉਹਦਾ ਵੀ ਭਲਾ ਹੋ ਜਾਏਗਾ। ਮੈਂ ਦੂਜਿਆਂ ਨੂੰ ਉਪਦੇਸ਼ ਨਹੀਂ ਦਿੰਦਾ, ਮੈਂ ਆਪਣੇ ਮਨ ਨੂੰ ਉਪਦੇਸ਼ ਦਿੰਦਾ, ਮਨਾ ਇਹ ਤੇਰੇ ਵਾਸਤੇ ਹੈ, ਜਿਹੜੇ ਸਾਹਮਣੇ ਬੈਠੇ ਨੇ ਇਹਨਾਂ ਵਾਸਤੇ ਨਹੀਂ। ਇਹ ਸੁਣ ਲੈਣਗੇ, ਇਹਨਾਂ ਦਾ ਵੀ ਭਲਾ ਹੈ, ਪਰ ਉਪਦੇਸ਼ ਤਾਂ ਤੇਰੇ ਵਾਸਤੇ ਹੈ ਨਾ, ਇਹ ਕਮਾਉਣਾ ਤਾਂ ਤੂੰ ਹੈ, ਇਹ ਦੂਜਿਆਂ ਵਾਸਤੇ ਨਹੀਂ। ਤੇ ਜੇ ਦੂਜਿਆਂ ਨੂੰ ਹੀ ਸੁਣਾਉਂਦੇ ਰਹੇ, ਆਪ ਕੀਤਾ ਹੀ ਨਾ, ਮਹਾਰਾਜ ਕਹਿੰਦੇ ਫਿਰ ਕਦੇ ਵੀ ਬੰਦ ਖਲਾਸੀ ਨਹੀਂ ਹੋਣੀ, ਐਂ ਹੀ ਜੰਮਦਾ ਮਰਦਾ ਫਿਰੀ ਜਾਏਗਾ। ਅਵਰ ਉਪਦੇਸ਼ੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜਿਹੜਾ ਆਪ ਕਰਦਾ ਨਹੀਂ, ਦੂਜਿਆਂ ਨੂੰ ਉਪਦੇਸ਼ ਦਿੰਦਾ, ਮਹਾਰਾਜ ਕਹਿੰਦੇ ਜੰਮਦਾ ਮਰਦਾ ਫਿਰੀ ਜਾਏਗਾ, ਉਹਦਾ ਭਲਾ ਨਹੀਂ ਹੋ ਸਕਦਾ। ਸੁਣਨ ਵਾਲੇ ਦਾ ਭਲਾ ਤਾਂ ਹੋ ਜਾਏਗਾ, ਪਰ ਜਿਹੜਾ ਸੁਣਾਉਣ ਵਾਲਾ ਜੇ ਆਪ ਨਹੀਂ ਕਰਦਾ, ਇਹਦਾ ਕਦੇ ਨਹੀਂ ਭਲਾ ਹੋ ਸਕਦਾ ਫਿਰ, ਕਿਉਂਕਿ ਕਰਨਾ ਤਾਂ ਸਾਰਿਆਂ ਨੂੰ ਪੈਣਾ ਹੈ। ਉਪਦੇਸ਼ ਉਹਦਾ ਕਾਟ ਕਰਦਾ ਜਿਹੜਾ ਆਪ ਕਰੇਗਾ। ਕਦੇ ਖਾਲੀ ਰਫਲ ਦੇਖੀ ਹੈ ਤੁਸੀਂ ਕਿਸੇ ਨੂੰ ਘਾਇਲ ਕਰਦੀ?
ਜੇ ਰੌਂਦ ਹੋਵੇ ਵਿੱਚ ਤਾਂ ਹੀ ਘੈਲ ਕਰਦੀ ਹੈ ਨਾ। ਜਿੰਨਾ ਮਰਜ਼ੀ ਖੜਕਾ ਕਰੀ ਜਾਏ ਖਾਲੀ, ਉਹ ਖੜਕਾ ਹੀ ਹੈ, ਘੈਲ ਨਹੀਂ ਕਰੇਗੀ। ਜਿਹਦੇ ਅੰਦਰ ਕਮਾਈ ਦਾ ਰੌਂਦ ਨਹੀਂ ਨਾ ਹੈ, ਉਹ ਜਿੰਨਾ ਮਰਜ਼ੀ ਮੇਰੇ ਵਾਂਗੂ ਕਰੀ ਜਾਏ, ਉਹਦਾ ਅਸਰ ਹੀ ਨਹੀਂ ਹੋਣਾ, ਕਿਉਂਕਿ ਉਹਦੀ ਆਪਣੀ ਕਮਾਈ ਨਹੀਂ ਹੈ। ਜੇ ਆਪਣੀ ਕਮਾਈ ਹੋਏਗੀ, ਫਿਰ ਇੱਕ ਅੱਖਰ ਕਿਹਾ ਹੋਇਆ ਦੂਜਿਆਂ ਤੇ ਅਸਰ ਕਰ ਦੇਗਾ। ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਾ, ਪਰਾ ਕਲੇਜੇ ਛੇਕ। ਉਹਦਾ ਕਹਿਆ ਹੋਇਆ ਇੱਕ ਇੱਕ ਬਚਨ ਫਿਰ ਘਾਅ ਕਰ ਜਾਂਦਾ ਹੈ। ਮਨਮੁਖ ਬੰਦਾ ਗੁਰਮੁਖ ਬਣ ਜਾਂਦਾ ਫਿਰ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ, ਤੂੰ 2.5 ਘੰਟੇ ਹੀ ਕਰ ਲਿਆ ਕਰ। ਹੁਣ ਆਪਣੇ ਮਨਾਂ 'ਚ ਝਾਤੀਆਂ ਮਾਰ ਕੇ ਦੇਖ ਲਈਏ ਆਪਾਂ ਸਾਰੇ ਜਿੰਨੇ ਵੀ ਬੈਠੇ ਆ, ਕਿ ਆਪਣੇ ਚੋਂ ਕਿੰਨੇ ਕੁ ਨੇ ਜਿਹੜੇ ਰੋਜ਼ 2.5 ਘੰਟੇ ਗੁਰੂ ਦੇ ਲੇਖੇ ਕੱਢਦੇ ਆ। ਦਸਵੰਧ ਹੈ ਨਾ ਇਹ ਤਾਂ, ਸਵਾਸਾਂ ਦਾ ਦਸਵੰਧ ਜਿਹੜਾ ਕੱਢਣਾ ਜ਼ਰੂਰੀ ਹੈ। ਦੂਜਾ ਦਸਵੰਧ ਤੇ ਕਈ ਵਾਰੀ ਜਥਾ ਜੋਗ ਵੀ ਕੱਢ ਸਕਦੇ ਹਾਂ, ਪਰ ਸਵਾਸਾਂ ਦਾ ਦਸਵੰਧ ਤੇ ਰੋਜ਼ 2.5 ਘੰਟੇ ਕੱਢਣਾ ਹੀ ਪੈਣਾ ਹੈ। ਜੇ ਨਹੀਂ ਕੱਢਦੇ ਫਿਰ ਲੇਖੇਦਾਰ, ਫਿਰ ਲੇਖਾ ਦੇਣਾ ਪਏਗਾ ਅੱਗੇ ਜਾ ਕੇ। ਬਸ ਇਹੀ ਗੱਲ ਗੁਰੂ ਨੇ ਸਾਨੂੰ ਸਮਝਾਉਣੀ ਹੈ। ਤੇ ਜੇ ਮਨ ਇਕਾਗਰ ਹੋਏਗਾ ਫਿਰ ਸਮਝ ਜਾਏਗਾ, ਤੇ ਜੇ ਮਨ ਹਾਜ਼ਰ ਹੀ ਨਾ ਹੋਇਆ, ਬਾਹਰ ਹੀ ਫਿਰਦਾ ਰਿਹਾ, ਫਿਰ ਇਹਨੇ ਸਮਝਣ ਸਮਝਾਉਣ ਨੂੰ ਕੀ ਹੈ? ਫਿਰ ਤਾਂ ਟਾਈਮ ਪੂਰਾ ਹੈ ਵੀ ਚਲੋ ਆ ਕੇ ਬਹਿ ਗਏ, ਜਦੋਂ ਗੁਰੂ ਸਤੋਤਰ ਪੜ੍ਹਿਆ ਜਾਏਗਾ ਫਿਰ ਭੋਗ ਪਏਗਾ, ਉੱਠ ਕੇ ਚਲੇ ਜਾਵਾਂਗੇ। ਪੁੰਨ ਜ਼ਰੂਰ ਹੋਏਗਾ ਗੁਰੂ ਦੀ ਹਜ਼ੂਰੀ 'ਚ ਬਹਿਣ ਦਾ, ਪਰ ਫਲ ਨਹੀਂ ਮਿਲੇਗਾ। ਇਸ ਕਰਕੇ ਜਦੋਂ ਇਹ ਸਮਝੇਗਾ ਨਾ, ਇੱਕ ਇੱਕ ਕਰਕੇ ਔਗਣ ਛੱਡ ਦੇਗਾ, ਗੁਰੂ ਵਾਲਾ ਬਣ ਕੇ ਫਿਰ ਇਹਦੀ ਜੀਵਨ ਯਾਤਰਾ ਸਫਲ ਹੋ ਜਾਏਗੀ। ਸਫਲ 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 ਭਈ ਯਾਤਰਾ, ਇਹ ਵੀ ਇੱਕ ਯਾਤਰਾ ਹੀ ਹੈ ਜੀਵਨ ਦੀ। ਤੇ ਮਹਾਰਾਜ ਕਹਿੰਦੇ ਇੱਕ ਇੱਕ ਕਰਕੇ ਔਗਣ ਛੱਡਣਾ ਇਹਦੇ ਚੋਂ। ਮਹਾਰਾਜ ਨੇ ਪੰਜ ਚੀਜ਼ਾਂ ਦੀ ਉਦਾਹਰਣਾ ਦਿੱਤੀ ਹੈ ਬਾਣੀ 'ਚ, ਜਿਨ੍ਹਾਂ ਸਿਰਫ ਇੱਕ ਇੱਕ ਹੀ ਦੋਸ਼ ਹੈ ਤੇ ਸਾਰੀ ਉਮਰ ਤੜਫਦੇ ਰਹਿੰਦੇ ਆ। ਸਿਰਫ ਇੱਕ ਇੱਕ ਹੀ ਔਗਣ, ਜ਼ਿਆਦਾ ਨਹੀਂ ਹੈ ਉਹਨਾਂ 'ਚ। ਉਹ ਸਾਰੇ ਔਗਣ ਆਪਣੇ 'ਚ ਨੇ, ਉਹਨਾਂ 'ਚ ਇੱਕੋ ਇੱਕੋ ਹੀ ਹੈ ਬਸ।
ਬਾਣੀ 'ਚ ਮਹਾਰਾਜ ਕਹਿੰਦੇ, ਮਿਰਗ, ਮੀਨ, ਭਰੰਗ, ਪਤੰਗ, ਕੁੰਚਰ, ਪੰਜ ਚੀਜ਼ਾਂ ਦਾ ਨਾਮ, ਏਕ ਦੋਖ ਵਿਨਾਸ਼। ਕਹਿੰਦੇ ਸਿਰਫ ਇੱਕ ਇੱਕ ਔਗਣ ਹੈ ਇਹਨਾਂ 'ਚ, ਇੱਕ ਇੱਕ ਵਿਸ਼ੇ ਦਾ ਔਗਣ ਹੈ, ਤੇ ਇੱਕ ਔਗਣ ਕਰਕੇ ਸਾਰੀ ਜ਼ਿੰਦਗੀ ਵਿਚਾਰੇ ਭਰਮਦੇ ਰਹਿੰਦੇ। ਸਭ ਤੋਂ ਪਹਿਲਾਂ ਮਹਾਰਾਜ ਨੇ ਲਿਆ ਮਿਰਗ, ਮਿਰਗ ਦੀ ਉਦਾਹਰਨ। ਇਹਦੀ ਨਾਭੀ ਵਿੱਚ ਕਸਤੂਰੀ ਹੁੰਦੀ ਹੈ, ਇਹਨੂੰ ਪਤਾ ਨਹੀਂ ਹੈ, ਪਰ ਇਹਦੀ ਨਾਭੀ ਦੇ ਵਿੱਚ ਕਸਤੂਰੀ ਹੈ। ਇਹ ਕਿਸੇ ਸਾਇੰਸਦਾਨ ਨੇ ਨਹੀਂ ਕਿਹਾ, ਨਾ ਕਿਸੇ ਪ੍ਰੋਫੈਸਰ ਨੇ ਕਿਹਾ। ਜੇ ਉਹਨੇ ਕਿਹਾ ਹੁੰਦਾ, ਆਪਾਂ ਮੰਨਣਾ ਹੀ ਨਹੀਂ ਸੀ ਵੀ ਤੂੰ ਦੇਖ ਕੇ ਆਇਆ, ਤੈਨੂੰ ਕਿਵੇਂ ਪਤਾ ਵੀ ਉਹਦੀ ਨਾਭੀ 'ਚ ਕਸਤੂਰੀ ਹੈ। ਪਰ ਇਹ ਗੱਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਦੇ ਚਰਨਾਂ 'ਚ ਬੈਠੇ ਨਾ ਆਪਾਂ। ਇਹ ਗੱਲ ਸਾਹਿਬ ਕਹਿੰਦੇ ਆ, ਸੱਚੇ ਪਾਤਸ਼ਾਹ, ਜਿਉ ਕਸਤੂਰੀ ਮਿਰਗ ਨਾ ਜਾਣੈ ਭਰਮਦਾ ਭਰਮ ਭੁਲਾਇਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਜਿਵੇਂ ਉਹ ਮਿਰਗ ਆਪਣੀ ਕਸਤੂਰੀ ਨੂੰ ਜਾਣਦਾ ਨਹੀਂ, ਭੱਜਦਾ ਰਹਿੰਦਾ ਉਹਦੀ ਸੁਗੰਧੀ ਲੈਣ ਵਾਸਤੇ। ਜਦੋਂ ਉਹ ਬੈਠਦਾ, ਉਹਦੀ ਨਾਭੀ ਨਾਲ ਨਾਸਕਾਂ ਜੁੜਦੀਆਂ ਨੇ, ਫਿਰ ਉਹਨੂੰ ਪਤਾ ਲੱਗਦਾ ਵੀ ਇਹ ਚੀਜ਼, ਫਿਰ ਭੁੱਲ ਜਾਂਦਾ, ਫਿਰ ਭੱਜਦਾ ਰਹਿੰਦਾ। ਸਾਰੀ ਉਮਰ ਭੱਜ ਭੱਜ ਕੇ ਵਿਚਾਰਾ ਮਰ ਜਾਂਦਾ। ਇੱਕੋ ਹੀ ਦੋਖ ਹੈ ਨਾਸਕਾਂ ਦਾ, ਸੁੰਘਣ ਦਾ। ਉਹ ਜਾਣਦਾ ਨਹੀਂ, ਭਰਮ 'ਚ ਹੀ ਸਾਰੀ ਉਮਰ ਕੱਟ ਦਿੰਦਾ। ਦੂਸਰੀ ਮਹਾਰਾਜ ਨੇ ਮਿਰਗ ਮੀਨ, ਮੱਛੀ ਦੀ ਉਦਾਹਰਨਾ ਦਿੱਤੀ ਹੈ। ਮਹਾਰਾਜ ਕਹਿੰਦੇ ਮੱਛੀ ਨੂੰ ਜੀਭ ਦਾ ਵਿਸ਼ਾ ਹੈ। ਜਦੋਂ ਮੱਛੀ ਨੂੰ ਕੋਈ ਫੜਨ ਵਾਲਾ ਕੁੰਡੀ ਨਾਲ ਮਾਸ ਜਾਂ ਕੋਈ ਚੀਜ਼ ਲਾ ਕੇ ਪਾਣੀ 'ਚ ਸਿੱਟਦਾ ਨਾ, ਫਿਰ ਉਹਦੇ ਅਧੀਨ ਹੋ ਜਾਂਦੀ ਹੈ, ਭੁੱਲ ਜਾਂਦੀ ਹੈ। ਉਹਨੂੰ ਆ ਕੇ ਮੂੰਹ 'ਚ ਪਾ ਲੈਂਦੀ ਹੈ, ਕੁੰਡੀ ਉਹਦੇ ਮੂੰਹ 'ਚ ਫਸ ਜਾਂਦੀ ਹੈ। ਬਾਣੀ 'ਚ ਮਹਾਰਾਜ ਕਹਿੰਦੇ, ਮਛਲੀ ਜਾਲ ਨਾ ਜਾਣਿਆ, ਸਰ ਸਖਾਰਾ ਅਸਗਾਹੋ, ਅਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹੋ। ਕੀਤੇ ਕਾਰਨ ਪਕੜੀ ਕਾਲ ਨਾ ਟਲੈ ਸਰਾਹੋ। ਭਾਈ ਰੇ, ਇਉ ਸਿਰ ਜਾਣੋ ਕਾਲ, ਜਿਉ ਮੱਛੀ ਤਿਉ ਮਾਨਸਾ ਪਵੈ ਅਚਿੰਤਾ ਜਾਲ। ਉਹ ਵਿਚਾਰੀ ਪਾਣੀ 'ਚ ਬੜੀਆਂ ਟੁੱਭੀਆਂ ਲਾਉਂਦੀ ਹੈ, ਕਦੇ ਇੱਧਰ ਨੂੰ ਜਾਂਦੀ ਹੈ, ਕਦੇ ਇੱਧਰ ਨੂੰ, ਪਰ ਉਹਨੂੰ ਪਤਾ ਨਹੀਂ ਹੁੰਦਾ ਵੀ ਇਹ ਚਿੰਤਾ ਜਾਲ ਵੀ ਪੈ ਜਾਣਾ।
ਆਪਾਂ ਵੀ ਮਾਇਆ ਦੇ ਬਲ ਕਰਕੇ ਬੜੇ ਮਾਇਆ ਦੇ ਹੰਕਾਰ 'ਚ ਟੁੱਬੀਆਂ ਲਾਉਂਦੇ ਆ, ਪਰ ਪਤਾ ਤਾਂ ਆਪਾਂ ਨੂੰ ਵੀ ਨਹੀਂ ਹੈ ਵੀ ਕਦੋਂ ਉਹਦਾ ਜਾਲ ਪੈ ਜਾਣਾ ਆਪਣੇ ਤੇ, ਕਦੋਂ ਕਾਲ ਨੇ ਆਪਾਂ ਨੂੰ ਗਰਾਹੀ ਬਣਾ ਲੈਣਾ। ਬਾਣੀ ਵਿੱਚ ਸੱਚੇ ਪਾਤਸ਼ਾਹ ਮੱਛੀ ਦੀ ਉਦਾਹਰਨਾਂ ਦੇ ਕੇ ਸਮਝਾਉਂਦੇ ਆ। ਪੈ ਜੂ ਚਿੰਤਾ ਜਾਲ ਇੱਕ ਦਿਨ ਪੈ ਜੂਗਾ, ਪੈ ਜੂ ਚਿੰਤਾ ਜਾਲ ਇੱਕ ਦਿਨ ਪੈ ਜੂਗਾ। ਪੈ ਜੂ ਚਿੰਤਾ ਜਾਲ ਇੱਕ ਦਿਨ ਪੈ ਜੂ, ਪੈ ਜੂ ਚਿੰਤਾ ਜਾਲ ਇੱਕ ਦਿਨ ਪੈ ਜੂਗਾ।